ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸੋ ਭਿੱਖੀਵਿੰਡ ਤੋਂ ਕੋਈ ਅੱਠ ਨੌਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਸੁਰ ਸਿੰਘ, ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ, ਭੁੱਲਰ ਡੇਅਰੀ ਫਾਰਮ। ਸੋ ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਖਾਸ ਤੌਰ ਤੇ ਇੱਥੇ ਆ ਰਿਹਾ ਤੇ ਆਪਣੀ ਤੁਸੀਂ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦੇ ਜੇ। ਜਿਹੜਾ ਪਸ਼ੂ ਜਿਹੜਾ ਮਾਲ ਸੋਇਆ ਸੋਇਆ ਤੁਹਾਨੂੰ ਦਿਖਾਉਣਾ ਆਪਾਂ, ਤੇ ਗੱਭਣ ਪਸ਼ੂ ਲੈ ਜਾਂਦੇ ਹੋ, ਬਿਲਕੁਲ ਤਿੱਪ ਕੇ ਚੌਂ ਥਣਾਂ ਦੀ ਆਪਣੀ ਪਾਸ ਕਰਕੇ ਲੈ ਕੇ ਜਾਓ। ਮਾਲ ਰੂਟੀਨ ਦੇ ਵਿੱਚ ਹੀ ਆਉਂਦਾ, ਠੀਕ ਆ ਜੀ। ਤੇ ਬਾਕੀ ਪਸ਼ੂ ਆਏ ਗਏ ਰਹਿੰਦੇ ਆ, ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਚਾਰ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, ਤਿੰਨ ਵੈੜਾਂ, ਇੱਕ ਝੋਟੀ ਦਿਖਾ ਦਿਆਂਗੇ, ਬਿਲਕੁਲ ਸੱਜਰ ਤਾਜੀ ਸੂਈ ਆ। ਸੋ ਤਰੀਕ ਕਿਸਾਨ ਵੀਰੋ ਅੱਜ ਦਸ ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਦੁਪਹਿਰ ਦੇ ਦੋ ਢਾਈ ਵਜੇ ਦਾ ਟਾਈਮ ਆ। ਸਭ ਤੋਂ ਪਹਿਲਾਂ ਸੰਦੀਪ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਸੰਦੀਪ, ਠੀਕ ਠਾਕ ਜੀ?
ਬੜੀ ਕਿਰਪਾ ਗੁਰੂ ਰਾਮਦਾਸ ਦੀ।
ਠੀਕ ਆ। ਲੈ ਵੀ ਸੰਦੀਪ, ਟੋਟਲ ਅੱਜ ਚਾਰ ਕੁ ਨਗ ਨੇ ਆਪਣੇ ਕੋਲ।
ਚਾਰ ਮਾਗਾ ਸੰਧੂ ਸਾਹਿਬ, ਤਿੰਨ ਵਹਿੜਾਂ ਜਰਸੀ ਤੇ ਇੱਕ ਮੈਂ ਆ niliravi ਦੀ, ਉਹ ਵੀ ਸੂਈ ਆ।
ਹਾਂਜੀ,
ਵਹਿੜਾਂ ਵੀ ਸੰਧੂ ਸਾਹਿਬ ਅੱਜ ਹੀ ਸੂਈਆਂ ਸਵੇਰੇ ਤਾਜ਼ੀਆਂ ਬਿਲਕੁਲ, ਜੇਰਾਂ ਜਾਰਾਂ ਦੀਆਂ ਵੀਡੀਓ ਸਾਰੀਆਂ ਆਪਣੇ ਕੋਲ ਪ੍ਰੋਪਰ ਹੈਗੀਆਂ।
ਠੀਕ ਆ। ਅੱਛਾ ਅੱਛਾ,
ਬਹੁਤ ਜ਼ਿਆਦੀਆਂ ਚੋਣ ਚਾਣ ਵੀ ਚੰਗੀਆਂ ਨਿਕਲੀਆਂ। ਜਰਸੀ ਪਲੂਣ ਆ ਗਈ ਸੰਧੂ ਸਾਹਿਬ, ਪਹਿਲਾ ਸੂਆ ਸੂਈ ਹੈ ਬੱਚੀ।
ਠੀਕ, ਆਪਣੇ ਫਾਰਮ ਤੇ ਸਾਰਾ ਅੱਜ ਪਸ਼ੂ ਸੋਇਆ।
ਸਾਰੇ ਫਾਰਮ ਦੇ ਸੂਈ ਆ ਜੀ ਅੱਜ ਸਾਰੀ।
ਚਲੋ
ਅੱਜ ਵੀਡੀਓ ਵਾਡੀਓ ਸਾਰੀ ਬਣਾਈ ਹੈ ਜੇਰਾਂ ਜੂਰਾਂ ਤੇ
ਚਲੋ, ਬਹੁਤ ਵਧੀਆ ਕੀਤਾ। ਸੋ ਸ਼ੁਰੂਆਤ ਦੋਸਤੋ ਇੱਕ ਜਰਸੀ ਬਰੀਡ ਤੋਂ ਆਪਾਂ ਕਰਾਂਗੇ।
ਤੇ ਬੱਚੇ ਨੂੰ ਜਨਮ ਦਿੱਤਾ ਨੇ।
ਸੋ ਬੱਚਿਆਂ ਨੂੰ ਜਨਮ ਦਿੱਤਾ, ਠੀਕ ਆ ਜੀ, ਮੇਲ ਕਾਫ ਆ।
ਬਸ ਬਸ
ਬਾਕੀ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਦਿਖਾ ਦਿੰਦੇ ਆ।
ਗਾੜੀ ਆ ਜਾ ਅਮਰੀਕੇ, ਬੱਚਾ ਗਾੜੀ ਫੜਦਾ। ਆਹ ਵੇਖੋ ਜੀ ਅਗਲੇ ਥਾਂ ਦੀ ਚਵਾਈ, ਬੋਲਾ ਬਿਲਕੁਲ ਖੱਟਾ ਹੁੰਦਾ ਜੀ।
ਠੀਕ ਹੈ ਜੀ,
ਆਹ ਮਗਰਲੇ ਥਾਂ ਦੀ ਚਵਾਈ ਸੰਧੂ ਸਾਹਿਬ,
ਠੀਕ ਹੈ ਮਹਾਰਾਜ, ਠੀਕ ਹੈ।
ਪਲੂਣ ਮੱਛੀ ਵੇਖ ਲਓ, ਕਿਤੇ ਲੱਤ ਵੀ ਨਹੀਂ ਲਾਉਂਦੀ ਕਰਮ ਵਾਲੀ।
ਲੈ ਵੀ ਸੋ ਖੋਲ ਕੇ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਪਲੂਣ ਪਹਿਲਾ ਸੂਆ ਜਰਸੀ ਬਰੀਡ ਦੇ ਵਿੱਚ ਬੱਚੀ ਆ, ਮਗਰ ਵੀ ਬੱਚੀ ਆ ਗਈ ਆ, ਠੀਕ ਆ ਜੀ। ਸੋ ਜਰਸੀ ਬੱਚਾ ਮਗਰ, ਮਗਰ ਬੱਚਾ ਹੈ।
ਬੱਚਾ ਜੀ, ਬੱਚਾ ਮਗਰ। ਹਾਂਜੀ,
ਹਾਂ, ਤੇ ਮਾਲ ਅੱਜ ਹੀ ਆਇਆ ਫਿਰ ਸੰਦੀਪ?
ਅੱਜ ਹੀ ਸਾਰਾ, ਅੱਜ ਹੀ ਸੰਧੂ ਸਾਹਿਬ।
ਕੱਲ ਅੱਜ ਭਲਕ ਚ ਹੀ ਆਇਆ।
ਜਿਹੜੀ ਪਰਸੋਂ ਵੀਡੀਓ ਆਪਾਂ ਪਾਈ ਹੈ ਕਿ ਕੱਲ ਪਾਈ ਆ, ਉਹ ਸਾਰਾ ਸੇਲ ਹੋ ਗਿਆ ਜੀ ਮਾਲ।
ਹਾਂਜੀ, ਪਰਸੋਂ ਦੀ ਪਾਈ ਹੈ ਸ਼ਾਇਦ ਨਾ।
ਹਾਂਜੀ, ਇਹ ਜਰਸੀ ਬਰੀਡ ਦੇ ਵਿੱਚ ਆ ਗਈ ਸੰਧੂ ਸਾਹਿਬ, ਨਗੀਨਾ ਹੀ ਆ ਕੇ ਵੇਖੋ ਇੱਕ
ਹਾਂ ਠੀਕ ਆ। ਲਓ ਵੀ ਵੈੜ ਮੇਰਾ ਭਰਾ ਚੈੱਕ ਕਰੋ, ਚੰਗੀ ਖੂਬਸੂਰਤ ਵੈੜ ਆ, ਛੋਟੀ ਜਿਹੀ ਬੂਥੀ ਆ, ਠੀਕ ਆ ਜੀ, ਛੋਟਾ ਕੰਨ, ਛੋਟੀ ਬੂਥੀ ਤੇ ਗ੍ਰੇ ਕਲਰ ਦੇ ਵਿੱਚ ਆ।
ਫੇਸ ਕੁਆਲਿਟੀ ਵੇਖੋ ਕਿੱਡੀ ਛੋਟੀ ਜੀ ਆ, ਨਿੱਘਾ ਨਿੱਘਾ ਕੰਨ ਲੱਗਾ ਸੰਧੂ ਸਾਹਿਬ ਵੇਖੋ।
ਹਾਂ ਠੀਕ ਹੈ ਜੀ। ਹਾਂ ਲਓ ਜੀ, ਠੀਕ ਆ ਜੀ। ਬਾਕੀ ਥਣ ਵੇਖੋ, ਪਹਿਲਣ ਬੱਚੀ ਆ ਤੇ ਥਣ ਮੁੱਠੀ ਮੁੱਠੀ ਆ ਕਰਮਾਂ ਵਾਲੀ ਦੇ।
ਚਵਾਈ ਬਹੁਤ ਚੰਗੀ ਨਿਕਲੀ ਸੰਧੂ ਸਾਹਿਬ ਇਹਦੀ। ਬੰਦੀ ਆ ਵੀਰ ਜੀ,
ਆਹ ਲਿਓ ਬੰਨ ਦੋ ਜੀ।
ਗੋਲ ਗਾਲ ਚੰਗੀ, ਪਲੀ ਜੁੜੀ ਚੰਗੀ ਆ।
ਆ ਠੀਕ ਆ ਬਈ। ਲੈ ਵੀ ਸੰਦੀਪ, ਕੀ ਮੁੱਲ ਕਰਤਾ ਇਹਦਾ?
ਸੰਧੂ ਸਾਹਿਬ ਜਰਸੀ ਬਰੀਡ ਆ, ਇਹਦਾ ਜੋ ਵੀ ਮੁੱਲ ਕਰੀਏ ਵੀ ਚਲੋ ਘੱਟ ਹੀ ਆ, ਭਾਵੇਂ ਇਹਦਾ ਸੱਠ ਮੰਗੀਏ ਬਾਹਠ ਮੰਗੀਏ, ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ ਸੰਧੂ ਸਾਹਿਬ ਜੱਸ ਨੂੰ।
ਹੂੰ ਪਚਵੰਜਾ ਦੀ।
ਹਾਂਜੀ,
ਕੋਈ ਜਾਇਜ਼ ਜੀ ਕਰਕੇ ਦੇ ਦਈਏ ਗੱਲਬਾਤ।
ਬਵੰਜਾ ਹਜ਼ਾਰ ਦੀ ਦੇ ਦਾਂਗੇ, ਤਿੰਨ ਹਜ਼ਾਰ ਛੋੜ ਕਰ ਦਾਂਗੇ, ਬਵੰਜਾ ਦੇ ਜੱਸ ਨੂੰ ਦੇ ਦਾਂਗੇ।
ਬਵੰਜਾ ਦੀ, ਠੀਕ ਹੈ।
ਹਾਂਜੀ,
ਲਓ ਵੀ ਬਵੰਜਾ ਹਜ਼ਾਰ ਦੀ ਇਹ ਦੋਸਤੋ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਪਹਿਲਾ ਸੂਆ ਬੱਚੀ ਆ, ਬਾਕੀ ਥਣ ਥੁਣ ਦੀ ਕਰਮਾਂ ਵਾਲੀ ਬਿਲਕੁਲ ਲੇਵਲ ਲੂਵਲ ਦੀ ਸਾਫ਼ ਆ ਤੇ ਕੁਝ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਾਈ ਦਿੱਤੀ ਆ। ਇੱਕ ਸੈਕਿੰਡ ਨੰਬਰ ਤੇ ਇੱਧਰ ਸੰਦੀਪ ਕ੍ਰੋਸ ਆ ਗਈ ਬੱਚੀ
ਇਹ ਵੀ ਕ੍ਰਾਸ ਆ ਗਈ ਸੰਧੂ ਸਾਹਿਬ,
ਤੇ ਇਹ ਵੀ ਰਾਤੀ ਸੂਈ ਹੈ।
ਰਾਤ ਦੀ ਸੂਈ ਹੈ ਜੀ ਇਹ ਵੀ।
ਠੀਕ ਆ ਜੀ,
ਹਾਂਜੀ, ਬਾਅਦ ਚ ਲਾ ਦੀ ਜਾਣਾ ਬੱਚਾ, ਕੋਈ ਨਹੀਂ, ਪਹਿਲਾਂ ਦੋ ਚਾਰ ਦੂਜਾ ਸੂਆ ਸੂਈ ਆ, ਬਾਕੀ ਚਮਕ ਤਮਕ ਬੜੀ ਜ਼ਿਆਦੀ, ਇੱਕ ਮਾੜੀ ਜਿਹੀ ਫੋੜ ਫੁੱਟੀ ਆ, ਸਿੰਘ ਦੀ ਸਫਾਈ ਸਫੂਈ ਬਹੁਤ ਜ਼ਿਆਦੀ ਆ।
ਠੀਕ ਆ ਜੀ। ਰਾਤ ਹੀ ਸੂਈ ਹੈ, ਸੂਆ ਦੂਜਾ ਹੋਊਗਾ ਕਿਵੇਂ? ਆਹ
ਮੇਰੇ ਮਾਲ ਵੀ ਸੰਧੂ ਸਾਹਿਬ ਸਾਢੇ ਕੁ ਸੱਤ ਵਜੇ ਸਾਰਾ, ਯਾਨੀ ਕਿ ਜਿਹੜਾ ਇਹ ਬੱਚੀ ਸਾਫ਼ ਕੀਤੀ ਆ, ਇੱਕ ਇਹ ਤੇ ਕੇ ਵੈੜ
ਠੀਕ ਆ ਬਈ। ਹੂੰ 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 ਠੀਕ ਹੈ। ਲਓ ਵੀ ਦੂਜਾ ਸੂਆ ਦੋਸਤੋ, ਰਾਤ ਹੀ ਸੂਈ ਆ, ਬਾਕੀ ਜੇਰ ਜੂਰ ਪ੍ਰੋਪਰ ਪਈ ਆ ਫਾਰਮ ਦੇ ਉੱਤੇ ਹੀ। ਤੇ
ਜੇਰ ਦੀ ਵੀਡੀਓ ਵੀ ਆਪਣੇ ਕੋਲ ਸਾਰੀ ਹੈਗੀ ਆ, ਤਿੰਨਾਂ ਦੀ ਹੈਗੀ ਸੰਧੂ ਸਾਹਿਬ ਇਹਨਾਂ ਦੀ।
ਠੀਕ ਆ, ਠੀਕ ਹੈ, ਠੀਕ ਹੈ। ਵੱਛਾ ਹੀ ਆ ਨਾ ਮਗਰ ਇਹਦੇ ਵੀ?
ਇਹਦੇ ਮਗਰ ਮੇਰੇ ਖਿਆਲ ਵੱਛੀ ਆ ਗਈ ਜੀ।
ਅੱਛਾ,
ਨਿੱਕੂ ਵੇਖ ਭਲਾ ਕੀ ਆ ਮਗਰ, ਵੇਖ ਲਈਏ ਕਰੀ ਕਿਤੇ ਕੰਮ।
ਆ ਆ ਵੱਛੀ ਆ।
ਵੱਛੀ ਹੈ ਸੰਧੂ ਸਾਹਿਬ ਇਹਦੇ ਮਗਰ, ਇਹ ਵੱਧ ਗਈ ਹੈ ਦਸ ਹਜ਼ਾਰ ਹੋਰ।
ਆ
ਵੱਛੀ ਗਿੱਲਾ ਨਾੜੂ ਸੰਧੂ ਸਾਹਿਬ, ਥਣ ਥੁਣ ਬੜਾ ਚੰਗਾ ਲੱਗਾ, ਚਵਾਈ ਬੜੀ ਚੰਗੀ ਆ,
ਠੀਕ ਆ। ਲਓ ਜੀ, ਠੀਕ ਆ ਜੀ। ਕ੍ਰੋਸ ਬਰੀਡ ਦੇ ਵਿੱਚ ਆ, ਬਾਕੀ ਹਾਈਟ ਇਹਦੀ ਕਰਮਾਂ ਵਾਲੀ ਦੀ ਮੀਡੀਅਮ ਹੀ ਆ, ਠੀਕ ਆ ਜੀ। ਬਲੈਕ ਰੰਗ ਆ, ਇੱਕ ਰੰਗ ਤੇ ਵੱਛੀ ਮਗਰ ਆ ਕਰਮਾਂ ਵਾਲੀ ਦੇ, ਠੀਕ ਆ ਜੀ।
ਚਮਕ ਤਮਕ ਚੰਗੀ ਸੰਧੂ ਸਾਹਿਬ।
ਕੋਈ ਇੱਕ ਦੋ ਕੀ ਚਵਾਈਆਂ ਹੋਈਆਂ ਅਜੇ ਤੱਕ, ਇੱਕ ਦੋ ਹੀ ਚਵਾਈਆਂ ਹੋਈਆਂ ਨੇ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ, ਸਫਾਈ ਸਫੂਈ ਬਹੁਤ ਜ਼ਿਆਦਾ ਚੰਗੀ।
ਬਾਕੀ ਚਵਾਈ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਈ ਵੀ ਜਾ ਰਹੇ ਆ। ਫੇਸ ਕੁਆਲਿਟੀ ਵੇਖੋ, ਬੂਥੀ ਪਾਥੀ ਬਹੁਤ ਸੋਹਣੀ ਆ। ਤੇ ਹਾਂ ਲਓ ਵੀ ਕਰੋ ਚੈੱਕ, ਠੀਕ ਆ ਜੀ।
ਇਹ ਵੀ ਜਰਸੀ ਜੀ ਜੀ ਆਉਂਦੀ ਸੰਧੂ ਸਾਹਿਬ,
ਸੋ ਗਰਮੀ ਦੇ ਤੋਹਫੇ ਆ ਕਰਮਾਂ ਵਾਲੀਆਂ ਤੇ ਬਿਲਕੁਲ ਕ੍ਰਾਸ ਬਰੀਡ ਆ, ਗਰਮੀ ਦੇ ਤੋਹਫੇ ਆ।
ਗਰਮੀ ਦੇ ਤੋਹਫੇ ਸੰਧੂ ਸਾਹਿਬ।
ਤੇ ਇਹਦਾ ਮੁੱਲ ਸੰਦੀਪ ਕੀ ਕਰਤਾ ਬਾਈ?
ਸੰਧੂ ਸਾਹਿਬ ਇਹਦਾ ਮੁੱਲ ਕਰਦੇ ਪੈਂਹਠ ਹਜ਼ਾਰ ਰੁਪਈਆ ਵੱਛੀ ਦਾ, ਤੇ ਬਾਹਠ ਹਜ਼ਾਰ ਦੀ ਜੱਸ ਨੂੰ ਦੇ ਦਈਏ ਜੀ,
ਹੂੰ ਕੋਈ ਜਾਇਜ਼ ਜੀ ਕਰਕੇ ਦਈਏ, ਹੌਲੀ ਬੈਠ ਮਾਰ ਦਈਏ ਛਾਲ ਹੋਰ।
ਸੱਠ ਦੀ ਦੇ ਦਈਏ ਫਿਰ, ਦੋ ਹਜ਼ਾਰ ਹੋਰ ਘੱਟ ਜਾਣ ਦੋ, ਫਿਰ ਕੀ ਹੋ ਜਾਊਗਾ, ਪਚਵੰਜਾ ਹਜ਼ਾਰ ਦੀ ਜਾਣ ਦੋ ਜੱਸ ਨੂੰ ਸੰਧੂ ਸਾਹਿਬ ਅਠਵੰਜਾ ਹਜ਼ਾਰ ਦੀ।
ਅਠਵੰਜਾ ਦੀ। ਹੂੰ ਹੂੰ
ਵੱਛੀ ਠੀਕ ਆ ਜਿੰਨੀ ਹੈਗੀ, ਸਾਫ ਸੁਥਰੀ ਆ, ਚੰਗੀ ਆ, ਚਮਕ ਦਮਕ ਵਾਲੀ। ਦੁੱਧ ਵੀ ਚਲੋ ਜ਼ਿਆਦਾ ਆਪਾਂ ਆਂਦੇ ਨਹੀਂ ਕਿ ਵੀਹ ਬਾਈ ਕਿਲੋ, ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਕਿਲੋ ਭਰੀ ਜਾਊਗੀ।
ਹਾਂ ਹੂੰ
ਵੇਖੋ ਜੀ ਅਗਲੇ ਥਣਾਂ ਦੀ ਚਵਾਈ ਮੱਛੀ ਮੋਟਰੀ ਆ ਸੰਧੂ ਸਾਹਿਬ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਆ, ਇੱਕ ਨੰਬਰ ਚਵਾਈ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਨਾਲੇ ਆਪਾਂ ਵੇਖੋ ਗਲਤ ਡੰਗਰ ਦੇਣਾ ਨਹੀਂ, ਪਾਟਾ ਨੋਟ ਕਿਸੇ ਤੋਂ ਲੈਣਾ ਨਹੀਂ, ਸਾਫ ਸੁਥਰਾ ਕੰਮ ਕਰੀਦਾ।
ਬਸ ਬਸ ਜੀ, ਕਿਹੜੀ ਗੱਲ ਆ।
ਵੇਖ ਲਓ, ਰੋਜ਼ ਇੱਕ ਦਿਨ ਛੱਡ ਕੇ ਇੱਕ ਦਿਨ ਵੀਡੀਓ ਪਾਈ ਦੀ, ਸਾਰਾ ਮਾਲ ਸੰਧੂ ਸਾਹਿਬ ਵੇਖ ਜਾਂਦਾ।
ਬਿਲਕੁਲ। ਲਓ ਵੀ ਬਿਲਕੁਲ ਸਾਫ ਸੁਥਰੀ ਵੈੜ ਤੇ ਚਵਾਈ ਚਵੂਈ ਤੁਹਾਨੂੰ ਆਪਾਂ ਦਿਖਾਤੀ, ਅਠਵੰਜਾ ਹਜ਼ਾਰ ਦੀ ਇਹ ਮਿਲ ਜੂਗੀ।
ਜਿਹੜੇ ਲੰਮੀ ਵੈੜ ਪੂਰੀ। ਬਾਕੀ
ਠੀਕ ਆ। ਅੱਗੇ ਨੈਕਸਟ ਆਪਣੇ ਕੋਲ ਇੱਧਰ ਕ੍ਰਾਸ ਆ ਗਈ ਸੰਦੀਪ ਇੱਕ ਵੈੜ।
ਜਰਸੀ ਕ੍ਰਾਸ ਆ ਗਈ ਸੰਧੂ ਸਾਹਿਬ, ਇਹ ਵੀ ਜਾਨੀ ਕਿ ਰਾਤ ਦੀ ਸੂਈ ਆ।
ਆਹ
ਇਹ ਵੀ ਵੈੜ ਬਹੁਤ ਜ਼ਿਆਦਾ ਚੰਗੀ ਆ।
ਇਹ ਵੀ ਸੂਬਾ ਕਿੰਨਵਾਂ ਵੀਰ?
ਸੂਆ ਦੂਜਾ,
ਲਓ ਜੀ, ਦੂਜਾ ਸੂਬਾ, ਇਹ ਵੀ ਤਕਰੀਬਨ ਰਾਤ ਹੀ ਸੂਈ ਆ। ਬੱਚੀ ਮਗਰ ਇਹਦੇ ਵੀ।
ਰਾਤ ਦੀ ਸੂਈ। ਇਹਦੇ ਮਗਰ ਵੱਛਾ ਆ ਗਿਆ ਸੰਧੂ ਸਾਹਿਬ ਮੇਰੇ ਖਿਆਲ
ਅੱਛਾ ਅੱਛਾ, ਵੇਖਦੇ ਮਾੜਾ ਜਿਹਾ, ਵੇਖਦੇ ਕਰ ਵੇਖ।
ਵੀ ਇਹਦੇ ਵੱਛਾ ਵਾ ਨਿੱਕੂ ਮੇਰੇ ਖਿਆਲ ਵੱਛਾ ਹੀ ਆ ਜੀ।
ਹਾਂ ਲਓ ਬੱਚਾ, ਠੀਕ ਆ, ਠੀਕ ਆ।
ਇਹਦੀ ਵੀ ਜੇਰ ਜੱਪੇ ਦੀ ਵੀਡੀਓ ਹੈਗੀ ਆਪਣੇ ਕੋਲ।
ਇਹ ਰਾਤੀ ਸੂਈ ਹੈ ਵੀ?
ਹਾਂਜੀ ਹਾਂਜੀ, ਸਾਰੀ ਖਾਲੀ ਕੀਤੀ ਸੰਧੂ ਸਾਹਿਬ।
ਠੀਕ ਹੈ ਵੀ। ਲਓ ਵੀ ਇਹ ਵੀ ਰਾਤੀ ਸੂਈ ਹੈ, ਠੀਕ ਆ ਜੀ। ਦੂਜਾ ਸੂਬਾ ਤੇ ਕੱਦ ਵੱਡਾ। ਸੋ ਕ੍ਰੋਸ ਬਰੀਡ ਦੇ ਵਿੱਚ ਵੈੜ ਆ, ਕੋਈ ਜਰਸੀ ਦਾ ਵਿੱਚ ਕੋਈ ਕ੍ਰੋਸ ਮੰਨ ਸਕਦਾ ਭਰਾ। ਤੇ
ਬਹੁਤ ਵੱਡੀ, ਬਾਕੀ ਲੰਮੀ ਲੰਮੀ ਚੰਗੀ ਆ, ਫੇਸ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਵੈੜ ਦੀ, ਵਜਨ ਮੱਟੇ ਵਾਲੀ ਆ, ਕੋਈ ਬਾਜ਼ਾਰ ਨਹੀਂ ਲੱਗਾ, ਕੋਈ ਕੋਈ ਨਹੀਂ, ਖਾਲੀ ਸਾਰੀ ਕੀਤੀ ਆ।
ਸੋ ਫੇਸ ਕੁਆਲਿਟੀ ਸੋਹਣੀ ਆ, ਰੰਗ ਰੁੰਗ ਬਹੁਤ ਵਧੀਆ, ਬਿਸਕੁਟ ਹੀ ਬਿਲਕੁਲ ਬਰਾਊਨ ਜਿਹਾ ਕਲਰ ਕਰਮ ਵਾਲੀ ਦਾ ਆ ਬੂ।
ਸੁਥਰੀ ਵੇਖੋ ਕਿੱਡੀ ਆ ਸੰਧੂ ਸਾਹਿਬ, ਵੱਡੀ ਵੈੜ ਆ, ਬਾਕੀ ਵਜਨ ਵੱਟੇ ਵਾਲੀ ਜਿੰਨੀ ਹੈਗੀ ਨਿੱਗਰ ਆ।
ਹੂੰ ਹੂੰ ਲਓ ਵੀ, ਠੀਕ ਆ ਜੀ। ਸੋ ਬਾਕੀ ਥਣ ਥੁਣ ਪੂਰਾ ਹੱਥੀ ਮੁੱਠੀ ਵਾਲਾ ਹੀ ਆ, ਠੀਕ ਆ।
ਹੱਥੀ ਚਵਾਈ ਜਿਹੜਾ ਥਾਣਿਆ, ਚੋਣ ਵੀ ਚੰਗੀ ਆ।
ਤੇ ਲਾ ਦਿਓ ਬੱਚਾ ਵੀਰ ਸੰਦੀਪ।
ਵੇਖੋ ਜੀ ਅਗਲੇ ਥਾਂ ਦੀ
ਠੀਕ ਆ ਜੀ, ਠੀਕ ਆ,
ਮੈਂ ਨਾ ਚੋਣ ਬਹੁਤ ਚੰਗੀ ਸੰਧੂ ਸਾਹਿਬ।
ਠੀਕ ਆ। ਲੈ ਵੀ ਸੰਦੀਪ, ਇਹਦਾ ਮੁੱਲ ਵੀ ਦੱਸ ਵੀਰ, ਕੀ ਕਰਾਂਗੇ ਡਿਮਾਂਡ?
ਸੰਧੂ ਸਾਹਿਬ ਪੈਂਹਠ ਹਜ਼ਾਰ ਦੀ ਵੱਛੀ ਦਵਾਂਗੇ, ਭਾਵੇਂ ਕੋਈ ਚਾਰ ਦਿਨ ਸਾਂਭ ਕੇ ਬਾਅਦ ਚ ਲੈ ਜੇ, ਪੰਦਰਾਂ ਸੋਲਾਂ ਕਿਲੋ ਦੁੱਧ ਬਣਾ ਕੇ ਦਵਾਂਗੇ।
ਪੈਂਹਠ ਹਜ਼ਾਰ ਦੀ। ਹਾਂ,
ਬਾਕੀ ਵੱਡੀ ਵੈੜ ਆ, ਕੋਈ ਛੋਟੀ ਨਹੀਂ ਗੀ।
ਕੋਈ ਜਾਇਜ਼ ਜੀ ਗੱਲ ਕਰ ਦਈਏ,
ਬਾਹਰ ਦੀ ਦੇ ਦਈਏ,
ਮੈਂ ਨਾ ਅੰਦਰ ਕਰ ਦਈਏ ਥੋੜੀ ਜਿਹੀ।
ਸੱਠ ਦੀ ਜਾਂਦੀ ਹੈ ਫਿਰ
ਆਹੋ ਕਰ ਦਈਏ ਵਿੱਚੋਂ ਥੋੜਾ ਪਤਾ ਹੋਰ।
ਦੋ ਹਜ਼ਾਰ ਛੋੜ ਕਰ ਦਾਂਗੇ, ਉਸੇ ਭਾਈ ਇਹ ਦੇ ਦਾਂਗੇ, ਅਠਵੰਜਾ ਦੀ ਇਹ ਦੇ ਦਾਂਗੇ।
ਅਠਵੰਜਾ ਦੀ। ਲਓ ਜੀ,
ਜੈਸ ਨੂੰ ਸੌ ਰੁਪਈਆ ਛੋੜ ਹੀ ਹੋਣੀ ਸੰਧੂ ਸਾਹਿਬ, ਮੁੜ ਕੇ ਨਾ ਕੋਈ ਭੈਣ ਭਰਾ ਤੋੜੇ, ਸੌ ਰੁਪਈਆ ਛੋੜ ਹੀ ਕਰਾਂਗੇ ਅਠਵੰਜਾ ਹਜ਼ਾਰ ਚੋਂ।
ਆਹ ਲਓ ਵੀ ਸੌ ਰੁਪਈਆ ਛੋਟ ਅਠਵੰਜਾ ਹਜ਼ਾਰ ਦੇ ਵਿੱਚੋਂ।
ਬਾਕੀ ਵੈੜ ਵੱਡੀ ਆ, ਚੋਣ ਚਾਣ ਵੀ ਕਿੱਡੀ ਚੰਗੀ ਆ ਵੱਛੀ।
ਹਾਂ ਠੀਕ ਆ। ਸੋ ਬਾਕੀ ਚੋਣ ਚਵਾ ਦੀ ਚੰਗੀ ਆ, ਠੀਕ ਆ।
ਹਾਂਜੀ,
ਕੁਝ ਕੁ ਧਾਰਾਂ ਮਾਰ ਕੇ ਆਪਾਂ ਦਿਖਾਇਆ ਪਸ਼ੂ, ਕਿਉਂਕਿ ਮਾਲ ਦੋਸਤੋ ਅੱਜ ਭਲਕ ਦੇ ਵਿੱਚ ਹੀ ਆਇਆ ਤੇ ਰਾਤੀ ਕਰਮਾਂ ਵਾਲੀਆਂ ਤਾਜ਼ੀਆਂ ਸੂਈਆਂ ਨੇ। ਤੇ
ਸਾਰਾ ਮਾਲ ਤਾਜ਼ਾ ਸੂਇਆ ਸੰਧੂ ਸਾਹਿਬ। ਅੰਦਰ ਹੈਗੀਆਂ ਤਿੰਨ ਚਾਰ ਵੈੜਾਂ, ਤਿੰਨੇ ਚਾਰੇ ਵਿਕੀਆਂ ਵਾ, ਉਹ ਸੇਲ ਹੋਈਆਂ ਕੱਲ ਜਿਹੜੀ ਵੀਡੀਓ ਪਾਈ, ਬਿਆਨੇ ਆਏ, ਬਸ ਜਾਣੀਆਂ ਹੀ ਆ ਉਹ।
ਠੀਕ ਆ ਜੀ, ਵੇਖ ਗਿਆ ਮਾਲ ਹੈ।
ਹਾਂਜੀ, ਵੇਖ ਗਿਆ ਜੀ।
ਚਲੋ ਅੱਗੇ ਸੰਦੀਪ, ਆ ਜਿਹੜੀ ਝੋਟੀ ਆਪਾਂ ਵਿਖਾਈ ਸੀਗੀ niliravi ਦੀ, ਇਹ ਗੱਭਣ ਵਿਖਾਈ ਸੀ ਆਪਾਂ ਕੱਲ ਪਰਸੋਂ।
ਹਾਂਜੀ, ਸੂ ਸੂਫੀ ਸੰਧੂ ਸਾਹਿਬ ਇਹ ਵੀ ਸਾਰੀ ਸਾਫ਼ ਕੀਤੀ ਸਵੇਰੇ, ਚੋਣ ਚਾਣੇ ਵੀ ਬਹੁਤ ਜ਼ਿਆਦਾ ਚੰਗੀ ਨਿਕਲੀ ਆ।
ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਵੀ niliravi ਦੀ ਜੇ ਦੋਸਤੋ ਇਹ ਝੋਟੀ ਆ, ਕੋਈ ਦੂਜਾ ਸੂਆ ਹੋਊਗੀ ਇਹ?
ਦੂਜਾ ਸੂਆ, ਪਹਿਲੇ ਸੂਏ ਦਾ ਸੰਧੂ ਸਾਹਿਬ ਤੇਰਾਂ ਕਿਲੋ ਦਾ ਰਿਕਾਰਡ ਰਿਹਾ, ਆਪਣੇ ਸੱਜਣ ਤੋਂ ਲਈ ਝੋਟੀ ਆਪਾਂ।
ਦੂਜਾ ਸੂਆ, ਠੀਕ ਆ, ਠੀਕ ਆ ਬਾਈ।
ਸੋ ਪਹਿਲੇ ਸੂਏ ਦੁੱਧ ਦੋਸਤੋ ਪਿੱਛੋਂ ਜਿਵੇਂ ਦੱਸਿਆ ਓਨਰ ਨੇ, ਮਾਲਕ ਨੇ, ਕੋਈ ਬਾਰਾਂ ਤੇਰਾਂ ਤੇਰਾਂ ਲੀਟਰ ਦੁੱਧ ਚਵਾਇਆ। ਹੁਣ ਦੂਜਾ ਸੂਆ ਸੂਈ ਹੈ, ਮਗਰ ਕੱਟੀ ਹੈ ਤੇ ਕੱਟੀ ਹੈ ਮਗਰ।
ਕੱਟੀ ਮਗਰ ਆ ਗਈ ਜੀ।
ਆਹੋ ਠੀਕ ਆ ਜੀ, ਫੀਮੇਲ ਕਾਫ ਆ ਮਗਰ ਤੇ ਚੋ ਚਾ ਕੇ ਸੰਦੀਪ ਵੇਖ ਲਈ ਆਪਾਂ ਇੱਕ ਅੱਧਾ ਡੰਗ ਵੀਰ।
ਇੱਕ ਨੰਬਰ ਤੇ ਨਿਕਲੀ ਸੰਧੂ ਸਾਹਿਬ, ਇੱਕ ਨੰਬਰ ਤੇ ਤੇਰਾਂ ਕਿਲੋ ਦੀ ਗਰੰਟੀ ਨਾਲ ਜਿਹੜਾ ਮਰਜ਼ੀ ਵੀਰ ਲੈ ਜੇ, ਨਾ ਦਊ ਝੋਟੀ ਦੇ ਘਰੇ।
ਠੀਕ ਹੈ ਜੀ, ਲਓ ਵੀ ਠੀਕ ਹੈ ਜੀ।
ਇਹ ਕੇ ਭਲਕੇ ਤੇਰਾਂ ਕਿਲੋ ਦਊਗੀ, ਤੇਰਾਂ ਕਿਲੋ ਦਊਗੀ, ਦਸ ਦਿਨ ਸਾਂਭਿਆ।
ਨਹੀਂ ਉਹ ਤਾਂ ਚਲੋ ਕੋਈ ਮਹੀਨੇ ਖੰਡ ਪੱਚੀਆਂ ਦਿਨਾਂ ਵੀਹਾਂ ਦਿਨਾਂ ਤੇ ਚੜੂ ਕਰਮਾਂ ਵਾਲੀ ਹੌਲੀ ਹੌਲੀ।
ਹਾਂ, ਵੀਹਾਂ ਦਿਨਾਂ ਦੇ ਪੀਕ ਤੇ ਚੱਲੂਗੀ, ਜਦੋਂ ਵੀਹਾਂ ਦਿਨਾਂ ਦੀ ਪੀਕ ਤੇ ਫੇਰ ਜਾ ਕੇ ਕਰਮ ਵਾਲੀ ਦਊਗੀ। ਬਾਕੀ ਪਿਓਰ niliravi ਸੰਧੂ ਸਾਹਿਬ, ਤੁਹਾਨੂੰ ਪਤਾ ਮਿਲਦੀ ਵੀ ਘੱਟ ਆ।
ਹਾਂ ਬਿਲਕੁਲ ਜੀ ਬਿਲਕੁਲ।
ਸਟੇਟ ਪੜਾ
ਸਿੱਧਾ ਪਟਾ ਆ ਗਿਆ, ਬਿੱਲੀ ਮਣਕੀ ਅੱਖ, ਛੋਟਾ ਸਿੰਗ, ਪਤਲੇ ਦੀ ਪਿੰਡੇ ਦੀ, ਬਿਲਕੁਲ ਕਰਮਾਂ ਵਾਲੀ ਪਤਲੇ ਪਿੰਡੇ ਦੇ ਵਿੱਚ ਆ।
ਮਣ ਕੀ ਅੱਖ ਆ ਗਈ, ਪਤਲੀ ਜੰਮਦੀ ਆ ਸੰਧੂ ਸਾਹਿਬ, ਦੁੱਧ ਪੰਦਰਾਂ ਕਿਲੋ ਚਵਾ ਦੂ ਝੋਟੀ।
ਸੋ ਲੇਵੇ ਲੂਵੇ ਦੀ ਕਰਮਾਂ ਵਾਲੀ ਸਾਫ ਸੁਥਰੀ ਆ, ਠੀਕ ਆ ਜੀ।
ਹਾਂਜੀ,
ਚਾਰੇ ਥਣ ਚੰਗੀ ਵੰਡ ਵਿਰਲ।
ਬਹੁਤ ਜ਼ਿਆਦਾ ਸੁਥਰੀ ਹੈ ਜੀ। ਨਿਕਲ ਆਈ ਬੱਚਾ ਜੀ, ਬੰਦ ਜੀ,
ਲਓ ਜੀ
ਅਮਰੀਕੇ ਲਾ ਦੇ ਬੱਚਾ ਇਹਨੂੰ।
ਸੰਦੀਪ, ਇਹ ਤਾਂ ਉਦੋਂ ਕਿੰਨਾ ਕੀਤਾ ਸੀ ਮੁੱਲ?
ਉਦੋਂ ਸੰਧੂ ਸਾਹਿਬ ਆਪਾਂ ਕਿਹਾ ਸੀ ਕਿ ਯਾਨੀ ਕਿ ਇੱਕ ਲੱਖ ਦੇ ਤੀਹ ਹਜ਼ਾਰ ਦੀ ਮੈਂ ਦਵਾਂਗੇ, ਪਰ ਹੁਣ ਸੂਸਵਾ ਪਈ, ਹੁਣ ਘੱਟ ਦਵਾਂਗੇ।
ਹਾਂ ਅੱਛਾ,
ਹਾਂਜੀ, ਕਈ ਸੂਈ ਮਹਿੰਗੀ ਵੇਚਦੇ, ਆਪਾਂ ਸੂਈ ਘੱਟ ਵੇਚਾਂਗੇ।
ਆਪਾਂ ਘੱਟ ਵੇਚਾਂਗੇ ਹੈ।
ਹਾਂਜੀ, ਮੈਂ ਦਰਅਸਲ ਉਦੋਂ ਮੁੱਲ ਤਾਂ ਇਸ ਤਰ੍ਹਾਂ ਕੀਤਾ ਸੰਧੂ ਸਾਹਿਬ, ਇੱਕ ਪੈਂਤੀ ਉਦੋਂ ਮੈਂ ਹੀ ਵਿਕੀ, ਦੋ ਹਜ਼ਾਰ ਵੀਰਾਂ ਦਾ ਬਿਆਨਾ ਵੀ ਆਇਆ ਸੀ, ਪਤਾ ਨਹੀਂ ਕਿਹੜੀ ਗੱਲੋਂ ਪੈਸੇ ਨਹੀਂ ਬਣੇ, ਕੀ ਚੱਕਰ ਹੋ ਗਿਆ, ਉਹ ਲੈਣ ਨਹੀਂ ਆਏ।
ਲੈ ਹਾਂ ਆ
ਨਹੀਂ ਤਾਂ ਮੁੱਲ ਉਦੋਂ ਵੀ ਆਪਾਂ ਜਾਇਜ਼ ਕਰਕੇ ਜਾਇਜ਼ ਕਰਕੇ ਦੇ ਦੇਣੀ, ਪਰ ਤਾਂ ਮੁੱਲ ਉਦੋਂ ਕੀਤਾ ਵੀ ਅਗਲੇ ਦਾ ਸੌ ਪੜਦਾ ਹੁੰਦਾ ਵਾ।
ਹਾਂ ਕਾਰਨ ਬਣ ਸਕਦਾ ਸੌ ਦਾ।
ਉਹਨਾਂ ਦੋ ਹਜ਼ਾਰ ਬਿਆਨਾ ਦਿੱਤਾ ਤੇ ਉਹ ਮੁੜ ਕੇ ਆਏ ਨਹੀਂ ਸੰਧੂ ਸਾਹਿਬ ਲੈਣੀ।
ਬਿਲਕੁਲ ਬਿਲਕੁਲ। ਤੇ ਅੱਜ ਉਦੋਂ ਇੱਕ ਤੀਹ ਕੀਤਾ ਸੀ ਤੇ ਹੁਣ ਕਿੰਨੇ ਦੀ ਦੇ ਰਿਹਾ ਫਿਰ?
ਜੈਸਨ ਹੋਈ ਸਵਾ ਲੱਖ ਦੀ ਝੋਟੀ ਦੇ ਦਈਏ ਜੀ।
ਆ ਸਵਾ ਲੱਖ ਦੀ ਕਰ ਦਈਏ ਮਾਨਤਾ ਨਾਲ, ਰਿਆਇਤ ਕਰ ਦਈਏ ਇੱਕ ਵੀਹ, ਇੱਕ ਵੀਹ ਦੇ ਵਿੱਚੋਂ ਕਰ ਦਈਏ ਮੌਕੇ ਤੇ ਥੋੜਾ ਬਹੁਤਾ ਹੋਰ ਛੋੜ ਚੱਪਾ
ਹਾਂਜੀ, ਪੰਜ ਪੰਜ ਹੀ ਡਾ ਦਈਏ, ਵੀਹ ਦੀ ਦੇ ਦਈਏ। ਇੱਕ ਵੀਹ ਦੇ ਵਿੱਚੋਂ ਤਿੰਨ ਹਜ਼ਾਰ ਛੋੜ ਕਰ ਦਾਂਗੇ, ਇੱਕ ਸਤਾਰਾਂ ਦੀ ਮੈਂ ਦੇ ਦਾਂਗੇ, ਇੱਕ ਸਤਾਰਾਂ ਦੀ ਦੇ ਦਾਂਗੇ।
ਇੱਕ ਸਤਾਰਾਂ ਦੀ। ਲਓ ਵੀ ਬਹੁਤ ਵਧੀਆ ਚੰਗੀ ਪਿਆਰੀ ਝੋਟੀ ਆ, ਸੇਵਾ ਮੇਰਾ ਭਰਾ ਕੋਈ ਚੰਗੀ ਕਰ ਲੂਗਾ, ਦੁੱਧ ਭਾਵੇਂ ਕੋਈ ਦਸ ਲੀਟਰ ਗਿਆਰਾਂ ਬਾਰਾਂ ਲੀਟਰ ਚੋਲਿਆ ਜੇ, ਉਹ ਅੱਗੇ ਸੇਵਾ ਤੇ ਆ, ਠੀਕ ਆ।
niliravi ਦੀ ਆ ਸੰਧੂ ਸਾਹਿਬ। ਬਾਕੀ ਸੰਧੂ ਸਾਹਿਬ ਜਿੰਨਾ ਕੋ ਪਾਊਗਾ ਉਹਨਾਂ ਚੋਲੇ, ਬਾਕੀ ਥਣਾ ਦੀ ਪ੍ਰੋਪਰ ਸਾਫ ਚਾਹੀਦਾ ਪਸ਼ੂ, ਇਹ ਨਹੀਂ ਵੀ ਥਣਾ ਦਾ ਗਲਤ ਦੇ ਦਈਏ ਕਿਸੇ ਨੂੰ।
ਹਾਂ ਬਿਲਕੁਲ ਬਿਲਕੁਲ। ਨਾਲੇ ਵਾਧੇ ਦਾ ਮਗਰ ਕੱਟੀ ਆ, ਫੀਮੇਲ ਕਾਫ ਆ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਦਿਖਾ ਦਿੰਦੇ ਆ।
ਹਾਂਜੀ,
ਤੇ ਚੋਣ ਚਵਾ ਦੀ ਕਰਮਾਂ ਵਾਲੀ ਸਾਫ ਸੁਥਰੀ ਹੋਣੀ ਚਾਹੀਦੀ। ਬਾਕੀ ਦੁੱਧ ਮੇਰੇ ਭਰਾ ਆਪੇ ਖੇਚਲ ਕਰ ਲਓਗੇ, ਦੁੱਧ ਕਰਮਾਂ ਵਾਲੀ ਦਊਗੀ। ਕੱਦ ਵੱਡਾ ਝੋਟੀ ਦਾ, ਦੂਜਾ ਸੂਆ, ਸਟੇਟ ਪਟਾ।
ਫਸਣਾ ਹੀ ਫਿਰ ਕਿਆ। ਹਾਂ, ਪਰੇ ਮੜ ਜਾ, ਪਾਣੀ ਮਾਰਦੇ ਆ ਇਹਨਾਂ ਨੇ।
ਤੇ ਸੰਦੀਪ, ਸੂਈ ਕੱਲ ਹੀ ਹੈ ਨਾ?
ਕੱਲ ਸੂਈ ਆ ਸੰਧੂ ਸਾਹਿਬ, ਜੇਰ ਜਾਰ ਪ੍ਰੋਪਰ ਪਈ ਆ ਆਪਣੇ ਘਰੇ ਹੀ।
ਬਿਲਕੁਲ ਬਿਲਕੁਲ। ਉਦੋਂ ਵੀ ਲੱਗਦਾ ਵੀ ਕੱਲ ਪਰਸੋਂ ਆਪਾਂ ਵੀਡੀਓ ਬਣਾਈ ਹੈ ਤਾਂ ਉਦੋਂ ਤਿਆਰੀ ਤੇ।
ਉਦੋਂ ਸੰਧੂ ਸਾਹਿਬ ਲਾਂਦੀ ਸੀ ਉਦਣਾ ਤੇ
ਹਾਂ ਹਾਂ। ਚਲੋ ਚਲੋ ਇਹ ਤਾਂ ਬਹੁਤ ਵਧੀਆ ਗੱਲ ਹੋ ਗਈ, ਠੀਕ ਹੈ ਜੀ।
ਕੱਲ ਸੂਈ, ਬਾਕੀ ਝੋਟੀ ਚੋਣ ਚਾਣ ਚੰਗੀ।
ਸੂਇਆ ਸੂਇਆ ਪਸ਼ੂ ਆ।
ਸੂਏ ਸਵਾਏ ਦਾ ਸੰਧੂ ਸਾਹਿਬ ਅਗਲੇ ਨੂੰ ਵਾਧਾ, ਜਿਹਨੇ ਪੰਜ ਰੁਪਈਆਂ ਦੀ ਲਾਉਣੀ ਆ। ਬੰਦ ਬਰੀਕੇ।
ਬਿਲਕੁਲ। ਸੋ ਕਈ ਵਾਰ ਸੱਜਣ ਆਪਣੇ ਵੀਰ ਗੱਭਣ ਪਸ਼ੂ ਲੈਣੋਂ ਖਰੀਦਣੋਂ ਥੋੜਾ ਕਤਰਾਉਂਦੇ ਆ, ਠੀਕ ਹੈ ਜੀ। ਅੱਜ ਸੂਈ ਸਵਾਈ ਹੈ ਕਰਮਾਂ ਵਾਲੀ, ਚਵਾਈ ਆਪਾਂ ਦਿਖਾ ਦਿਆਂਗੇ ਤੁਹਾਨੂੰ। ਬਾਕੀ ਬੱਚਾ ਮਗਰ ਕੱਟੀ ਆ। ਸੋ ਧਾਰ ਧੂਰ ਇੱਕ ਵਾਰੀ ਤਸੱਲੀ ਨਾਲ ਦਿਖਾ ਦਿਆਂਗੇ, ਕੋਈ ਭੋਰ ਨਹੀਂ, ਕੋਈ ਛਿੱਟਾ ਨਹੀਂਗਾ, ਠੀਕ ਆ।
ਚੋਣ ਬੜੀ ਜ਼ਿਆਦੀ ਪੋਲੀ ਆ।
ਲਓ ਜੀ, ਇਹ ਮਗਰਲੇ ਥਣਾਂ ਦੀ ਚਵਾਈ ਵੇਖੋ।
ਇੱਕ ਨੰਬਰ ਚ ਆਈ ਸੰਧੂ ਸਾਹਿਬ, ਪੋਲੀ ਰੂ ਵਰਗੀ।
ਲਓ ਜੀ, ਸੋ ਸੂਈ ਸਵਾਈ ਝੋਟੀ ਆ ਦੋਸਤੋ, ਇੱਕ ਲੱਖ ਸਤਾਰਾਂ ਹਜ਼ਾਰ ਦੀ ਇਹ ਮਿਲ ਜੂਗੀ ਅੱਜ, ਬਿਲਕੁਲ ਵਾਜਬ ਜਾਇਜ਼ ਰੇਟ ਆ। ਸੋ ਸਾਫ ਸੁਥਰੀ ਝੋਟੀ ਆ, ਬਾਕੀ ਫੇਸ ਕੁਆਲਿਟੀ, ਮੂੰਹ ਮੱਥਾ, ਚਵਾਈ ਬਿਲਕੁਲ ਇੱਕ ਨੰਬਰ
ਸੁਥਰੀ ਬਹੁਤ ਜ਼ਿਆਦਾ ਸੰਧੂ ਸਾਹਿਬ ਜਿੰਨੀ ਹੈਗੀ ਆ।
ਆ। ਸੋ ਬਾਕੀ ਮੇਰਾ ਭਰਾ ਵਿਜ਼ਿਟ ਕਰੋ, ਆਪਣੇ ਹੱਥੀਂ ਚੋ ਕੇ ਵੇਖਣੀ ਹੈ, ਤਸੱਲੀ ਕਰੋ।
ਥਣ ਥੁਣ ਚੰਗਾ ਲੱਗਾ, ਛੁਹਾਰੇ ਵਰਗਾ ਥਣ ਲੱਗਾ, ਐਨ ਬਿਲਕੁਲ ਮੁੱਠੀ ਥਣ ਲੱਗਾ।
ਬਿਲਕੁਲ ਜੀ ਬਿਲਕੁਲ।
ਪੋਲੀ ਪਾਲੀ ਬਹੁਤ ਜ਼ਿਆਦੀ। ਬਾਕੀ
ਲੈ ਵੀ ਸੰਦੀਪ, ਇੱਕ ਨੰਬਰ ਵੀਰ ਬੋਲਦੇ ਆ ਆਪਦੇ, ਕਰਦੇ ਸਾਂਝੇ ਭਰਾ।
ਨੰਬਰ ਸੰਧੂ ਸਾਹਿਬ ਇੱਕ ਹੈਗਾ ਜੀ ਆਪਣਾ ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਉਨਤਾਲੀ, ਇੱਕ ਹੈਗਾ ਜੀ ਅਠਾਨਵੇਂ ਇੱਕ ਚਾਲੀ ਜੀ ਅਠੱਤੀ ਨੌ ਸੌ ਉਨਤਾਲੀ ਜੀ।
ਠੀਕ ਹੈ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ।
ਲਓ ਵੀ ਭਰਾਵੋ, ਇਹ ਅੱਜ ਗੱਲਬਾਤ ਸੀਗੀ, ਅੱਜ ਐਨੀਮਲ ਦਿਖਾਉਣੇ ਸੀ ਤੁਹਾਨੂੰ, ਤਿੰਨ ਵਹਿੜਾਂ ਇੱਕ ਝੋਟੀ ਦਿਖਾਤੀ ਆ। ਸੋ ਬਾਕੀ ਪਸ਼ੂ ਆਏ ਗਏ ਰਹਿੰਦੇ ਆ ਮੌਕੇ ਸਮੇਂ-ਸਮੇਂ ਨਾਲ, ਤੁਸੀਂ ਆਪਣਾ ਸੰਪਰਕ ਬਣਾ ਲਿਆ ਕਰੋ, ਨਵੇਂ ਨਗਾਂ ਦੀ ਡਿਟੇਲ ਉਹ ਲੈਂਦੇ ਰਿਹਾ ਕਰੋ। ਰੂਟੀਨ ਦਾ ਹੀ ਕੰਮ ਆ, ਪਸ਼ੂ ਆਉਂਦੇ ਰਹਿੰਦੇ ਪੰਜ ਚਾਰ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਥਣ ਵੇਖ ਕਿੱਡਾ ਬਣਾਇਆ ਸਾਰੇ।